ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤਰੀਨ ਬਾਬਾ ਲਖਮੀ ਸਿੰਘ ਜੀ ਖਾਲਸਾ ਲਾਹੜਾ ਸਾਹਿਬ ਵਾਲੇ ਸੋ ਇਹ ਜੀ ਸਾਡੀ ਇਹ ਪ੍ਰੈਸ ਆ ਜਿਹੜੀ ਅਸੀਂ ਕਿੰਨੇ ਰੋਜ਼ ਆ ਜਿਹਦੇ ਨਾਲ ਅੰਦਰੋਂ ਬਿਜਲ ਫੈਟ ਨਿਕਲਦੇ ਸਰੀਰ ਚੋਂ ਬਿਜਲ ਫੈਟ ਨਿਕਲਦੀ ਆ ਤੇ ਪੇਟ ਅੰਦਰ ਜਾਂਦਾ ਬਵਾਰੀਆਂ ਦੂਰ ਹੁੰਦੇ ਨੇ ਪਰ ਕੰਪਨੀ ਕਲੇਮ ਨਹੀਂ ਕਰਦੀ ਭਾਵੇਂ ਕੰਪਨੀ ਕਲੇਮ ਨਹੀਂ ਕਰਦੀ ਪਰ ਇਹ ਪੀਣ ਦੇ ਨਾਲ ਜਿਹੜੀਆਂ ਸਰੀਰ ਦੇ ਵਿੱਚ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ ਭਾਵੇਂ ਕਿਸੇ ਨੂੰ ਸਾਹ ਚੜਦਾ ਗੋਡੇ ਦੁਖਦੇ ਨੇ ਗਿੱਟੇ ਦੁਖਦੇ ਨੇ ਢੂਹੀ ਲੱਗ ਕੋਈ ਵੀ ਸਰੀਰ 'ਚ ਪ੍ਰੋਬਲਮ ਆ ਪੈਰ ਤੋਂ ਲੈ ਕੇ ਸਿਰ ਦੀ ਚੁਟੀ ਤੱਕ ਕੋਈ ਵੀ ਪ੍ਰੋਬਲਮ ਆ ਤੇ ਸਾਰੀਆਂ ਪ੍ਰੋਬਲਮਾਂ ਦੂਰ ਹੋ ਜਾਂਦੀਆਂ ਨੇ ਬੰਦਾ ਦਵਾਈ ਤੋਂ ਰਹਿਤ ਹੋ ਜਾਂਦਾ ਭੁੱਲ ਜਾਂਦਾ ਦਵਾਈਆਂ ਖਾਣੀਆਂ ਮੈਂ ਵੀ ਬੜੀਆਂ ਦਵਾਈਆਂ ਖਾਂਦਾ ਸੀ ਮੇਰਾ ਪਰਿਵਾਰ ਵੀ ਬੜੀਆਂ ਦਵਾਈਆਂ ਖਾਂਦਾ ਜੀ ਭਾਵੇਂ ਕੰਪਨੀ ਕਲੇਮ ਨਹੀਂ ਕਰਦੀ ਪਰ ਇੱਕ ਵੀ ਬਿਮਾਰੀ ਬਿਮਾਰੀ ਇਹ ਇਹ ਫਰੈਸ ਰਹਿ ਨਹੀਂ ਦਿੰਦੇ ਮੈਂ ਤੁਹਾਨੂੰ ਡਾਕਟਰਾਂ ਦੇ ਨਾਲ ਮਿਲਾ ਸਕਦਾ ਜਿਨ੍ਹਾਂ ਦੇ ਕੋਲ ਮੈਂ ਜਾਂਦਾ ਹੁੰਦਾ ਸੀ ਜਿਹੜੇ ਡਾਕਟਰਾਂ ਦੇ ਕੋਲ ਮੈਂ ਜਾਂਦਾ ਹੁੰਦਾ ਸੀ ਤੇ ਉਹਨਾਂ ਨਾਲ ਮਿਲਾ ਸਕਦਾ ਕਿ ਕਿੰਨੇ ਅਸੀਂ ਬਿਮਾਰ ਸੀ ਤੂੰ ਹੀ ਬੜੀ ਗੋਡੇ بڑے ਮੋਢੇ بڑے ਡਾਕਟਰ ਕਿਹਾ ਗੋਡਾ ਬਦਲਣਾ ਪੈਣਾ ਤੇ ਥਾਂ ਥਾਂ ਤੇ ਗੋਡੇ ਦਿਖਾਏ మోਡੇ ਦਿਖਾਏ ਢੂਹੇ ਦਿਖਾਈ ਪਰ ਕਿਤੇ ਵੀ ਗੱਲ ਨਹੀਂ ਬਣੀ ਰੰਗਾਂ ਬਲੈਕ ਹੋ ਗਏ ਸੀ ਗਲਤ ਖਾਣਾ ਪੀਣਾ ਠੰਡੇ ਪੀਂਦੇ ਸੀ ਰਸਗੁੱਲੇ ਜਾਮਣਾ ਮਰਫੀਆਂ ਬੜਾ ਕੁਝ ਖਾਂਦੇ ਸੀ ਰਾਤ ਰਾਤ ਨੂੰ ਵੀ ਪਕੌੜੇ ਖਾਂਦੇ ਸੀ ਰਾਤ ਨੂੰ ਉੱਠ ਕੇ ਰੋਟੀਆਂ ਖਾਂਦੇ ਸੀ ਪਰੌਂਠੇ ਖਾਂਦੇ ਸੀ ਕਿਉਂ ਲਾਲਾਂ ਰੋਟੀਆਂ ਦੇ ਖਾਂਦੇ ਲੱਸੀਆਂ ਪੀਂਦੇ ਕੌਫੀਆਂ ਪੀਂਦੇ ਚਾਹ ਮੇ ਬਚਪਨ ਤੋਂ ਨਹੀਂ ਕੀਤੀ ਤੇ ਸਰੀਰ ਇੰਨਾ ਖਰਾਬ ਹੋ ਗਿਆ ਸੀ ਡੇਢ ਕਮੰਟਲ ਤੋਂ ਉੱਪਰ ਵਜ਼ਨ ਹੋ ਗਿਆ ਸੀ ਤੇ ਮੈਂ ਆਪਣੇ ਬਾਡੀ ਵਿੱਚੋਂ 32 ਕਿਲੋ ਵਜ਼ਨ ਘਟਾਇਆ ਤੇ 12 ਇੰਚ ਪੇਟ ਘਟਾਇਆ ਰੰਗ ਤੁਹਾਡੇ ਸਾਹਮਣੇ ਆ ਦੇਖੋ ਤੇ ਹਨਾ ਰੰਗਿਆਂ ਨੇ ਬਿਲਕੁਲ ਸਾਫ਼ ਰੰਗ ਦੇਖੋ ਸਾਰਾ ਤੁਹਾਡੇ ਸਾਹਮਣੇ ਫੇਸ ਐਡ ਵਧੀਆ ਪਿਆ ਤੇ ਬਹੁਤ ਸੁੰਦਰ ਹੋ ਗਿਆ ਸਾਡਾ ਸਾਰੇ ਪਰਿਵਾਰ ਬੜਾ ਸੁੰਦਰ ਹੋ ਗਿਆ ਹੱਥ ਵੀ ਦੇਖ ਲਓ ਤੁਸੀਂ ਨਾ ਹੱਥ ਪਰ ਇਹ ਨਹੀਂ ਕੱਲਾ ਮੂੰਹ ਹੀ ਸਾਰਾ ਸੁੰਦਰ ਇਹ ਸਾਡੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਦਾ ਕਮਾਲ ਬਹੁਤ ਹੈ ਦੇਖੋ ਏ ਕੱਲ ਵੀ ਮੈਂ ਵੀਡੀਓ ਪਾਈ ਸੀ ਇਹ ਆਪਣਾ ਐਲੋਵੀਰਾ ਇਹਦੇ ਵਿੱਚ ਅਸੀਂ ਇਸੇ ਦੇ ਵਿੱਚ ਪਾਉਨੇ ਆ ਆਪਣਾ ਕੈਮਰਸ ਐਲੋਵੀਰਾ ਪਾਉਨੇ ਆ ਤੇ ਸਿੰਪਲੀ ਪਾਉਨੇ ਆ ਤੇ ਬਹੁਤ ਹੀ ਵਧੀਆ ਨੰਦ ਬਣਦਾ ਹਾਈਡਰੇਟ ਵੀ ਪਾ ਲਈਦਾ ਤੇ ਤੋਂ ਆ ਚਿਹਰਾ ਤੁਹਾਡੇ ਸਾਹਮਣੇ ਆ ਪਰ ਤੱਕ ਲਾਈਵ ਵੀਡੀਓ ਚੱਲ ਰਹੀ ਹੈ ਤੇ ਸਾਰੀਆਂ ਮਾਰੀਆਂ ਸਰੀਰ ਚੋਂ ਦੂਰ ਹੋ ਗਈਆਂ ਮੈਂ ਕਹਾਂਗਾ ਰਾਸਤਾ ਬਦਲੋ ਜ਼ਿੰਦਗੀ ਬਦਲੋ ਰਾਸਤਾ ਬਦਲੋ ਜ਼ਿੰਦਗੀ ਬਦਲੋ ਇੱਥੇ ਕੋਈ ਨਾਖਿਆ ਖਾਲ ਪੀਚ ਮੈਂ ਸਭ ਕੁਝ ਕਰਕੇ ਦੇਖਿਆ ਮੈਂ ਆਪਣੀ ਜ਼ਿੰਦਗੀ ਦਾ ਪ੍ਰੈਕਟੀਕਲ ਕਰਕੇ ਦੇਖਿਆ ਖਾ ਕੇ ਵੀ ਬਹੁਤ ਕੁਝ ਦੇਖਿਆ ਤੇ 5 5 ਸਾਲ ਭੁੱਖਾ ਰਹਿ ਕੇ ਵੀ ਦੇਖਿਆ ਮੇਰੇ ਸੰਗੀ ਸਾਥੀਆਂ ਨੂੰ ਪਤਾ ਵੀ 5 5 ਸਾਲ ਰੋਟੀ ਮੂੰਹ ਨੂੰ ਨਹੀਂ ਲਾਈ ਹੈਗੀ ਬਜਨ ਜ਼ਰੂਰ ਘਟ ਜਾਂਦਾ ਸੀ ਪੇਟ ਅੰਦਰ ਚਲੇ ਜਾਂਦਾ ਸੀ ਔਰ ਵੀਕਨੈਸ ਇੰਨੀ ਹੋ ਜਾਂਦੀ ਸੀ ਬੋਲਿਆ ਨਹੀਂ ਜਾਂਦਾ ਕੀ ਕਹਿੰਦੇ ਜੀ ਇੰਨਾ ਇੰਨਾ ਪ੍ਰੇਰ ਰੱਖ ਕੇ ਤਾਂ ਅਸੀਂ ਭਾਰਨ ਘਟਾ ਲਾਂਗੇ ਘਟ ਜੂਗਾ 5 ਕਿਲੋ ਘਟ ਜੇਗਾ ਪਰ ਜਿਹੜੇ ਤੁਹਾਡੇ ਮਸਲ ਘਟਣਗੇ ਨਾ ਉਹ ਉਹ ਕੌਣ ਪੂਰੇ ਕਰੂਗਾ ਜਿਹੜੀ ਤੁਹਾਡੇ ਵਿੱਚ ਵੀਕ ਵੀਕਨੈਸ ਆਊਗੀ ਉਹ ਕੌਣ ਪੂਰੇ ਕਰੂ ਜਿਹੜੀ ਤੁਹਾਡੀ ਅੰਦਰਲੀ ਫੈਟ ਆ ਉਹ ਕੌਣ ਕੱਢੂ ਬਾਹਰ ਤੇ ਹਰੇਕ ਕੰਮ ਜੀ ਬੜੀ ਮਹਿੰਗੀ ਆਦੀ ਜਦੋਂ ਸ਼ੁਰੂ ਕਰਦੇ ਆ ਪਹਿਲਾਂ ਆਲਾ ਚੱਕ ਦਾਂਗੇ ਜੀ ਫੱਟੇ ਕੋਈ ਨਹੀਂ ਲਿਆਦਾਂਗੇ ਨੇਰੀਆਂ ਜੀ ਜਦੋਂ ਦਵਾਈ ਲੈਣੇ ਆ ਤਾਂ ਜਦੋਂ ਪਤਲਾਦਾ ਵੀ ਆਹ ਕੁਝ ਤਿਆਗਣਾ ਪੈਂਦਾ ਆਹ ਕੁਝ ਕਰਨਾ ਪੈਂਦਾ ਜਿਵੇਂ ਕਹਿੰਦੇ ਨੇ ਨਾ ਆਪ ਗਵਾਈਏ ਤਾਂ ਸੋਪਾਈਏ ਔਰ ਕੈਸੀ ਚਤਰਾਈ ਆਪਣਾ ਆਪ ਗਵਾਉਣਾ ਪੈਂਦਾ ਤੇ ਤਾਂ ਕਿਤੇ ਪਰਮੇਸ਼ਰ ਮਿਲਦਾ ਚਤਰਾਈਆਂ ਦੇ ਨਾਲ ਨਹੀਂ ਇਸੇ ਤਰ੍ਹਾਂ ਆਪਣਾ ਆਪਕ ਗਵਾਉਣਾ ਪੈਂਦਾ ਬਹੁਤ ਕੁਝ ਗਵਾਇਆ ਸੀ ਨੇ ਕੀ ਗਵਾਇਆ ਅਸੀਂ ਆਪਣੇ ਪਰੌਂਠੇ ਗਵਾਏ ਗਵਾਏ ਨੇ ਆਲੂ ਵਾਲੇ ਅਸੀਂ ਆਪਣੇ ਕੌਫੀਆਂ ਗਵਾਇਆਂ ਨੇ ਅਸੀਂ ਆਪਣੇ ਦੁੱਧ ਗਵਾਏ ਨੇ ਪਨੀਰ ਵਾਲੇ ਪਕੌੜੇ ਗਵਾਏ ਨੇ ਤੇ ਬਹੁਤ ਕੁਝ ਅਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਆਪਣੀਆਂ ਗਵਾਈਆਂ ਨੇ ਤਾਂ ਆਹ ਸਰੀਰ ਅਸੀਂ ਪਾਇਆ ਤਾਂ ਆਹ ਰੰਗ ਜਿਹੜਾ ਤੁਹਾਨੂੰ ਦਿਦਾ ਨਾ ਹਾਂ ਇਹ ਤਾਂ ਸਾਨੂੰ ਮਿਲਿਆ ਜੇ ਤੁਸੀਂ ਵੀ ਚਾਹੁੰਦੇ ਹੋ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਨੰਬਰ ਮੇਰਾ 94643 5981 94643 5981 ਇੱਥੇ ਹੈਲਥ ਵੀ ਆ ਇੱਥੇ ਵੈਲਥ ਵੀ ਆ ਇਹ ਦਵਾਈ ਹੈ ਜਿਹੜੀ ਇਹ ਨਾ ਇਹ ਦੁਨੀਆ ਦਾ ਬੰਨ ਨੰਬਰ ਖਾਨਾ ਖਾਣਾ 95 ਦੇਸਾਂ ਦੇ ਵਿੱਚ ਆਈਡੀ ਲੱਗਦੀ ਆ ਇਹਨੂੰ ਆਪਾਂ 25% ਲੈਸ ਵੀ ਲੈ ਸਕਦੇ ਆ 35 ਵੀ ਲੈ ਸਕਦੇ ਆ 42 ਵੀ ਲੈ ਸਕਦੇ ਆ 50 ਵੀ ਲੈ ਸਕਦੇ ਆ ਤੇ ਇਹ ਵੀ ਹੋ ਸਕਦੀ ਆ ਇਹ ਤੁਸੀਂ ਪੁੱਛਣਾ ਚਾਹੁੰਦੇ ਵੀ ਕਿਵੇਂ ਸਿਸਟਮ ਹੈ ਤੇ ਇਸ ਕਿਵੇਂ ਕੌਤਕ ਵਰਤੇ ਆ ਇਹ ਜੂਮ ਕਲਾਸ ਲਾਉਨੇ ਆ ਸੀ ਰੋਜ਼ ਜੂਮ ਕਲਾਸ ਲੱਗਦੀਆਂ ਨੇ ਤੇ ਮੀਟਿੰਗਾਂ ਦੇ ਵਿੱਚ ਜਾਂਦੇ ਆ ਇਹ ਸਾਰਾ ਜੂਮ ਕਲਾਸ ਦਾ ਮੀਟਿੰਗਾਂ ਦਾ ਸੀਨੀਅਰਾਂ ਦਾ ਇਹ ਸਾਰੀ ਉਹਨਾਂ ਦੀ ਕਿਰਪਾ ਹੈ ਤੇ ਕਾਲਪੁਰਖ ਵਾਹਿਗੁਰੂ ਪਰਮੇਸ਼ਰ ਦੀ ਬਖਸ਼ਸ ਸੇਕ ਪੀਵੋ ਤੇ ਸਦਾ ਚਰ ਜੀਵੋ ਜਿੰਨੀ ਆਪਾਂ ਨੂੰ ਉਮਰ ਮਿਲੀ ਹੈ ਪਰਮੇਸ਼ਰ ਵੱਲੋਂ ਉਨੀ ਮਿਲਦੀ ਆ ਆਪਾਂ ਦੇਖਿਆ ਹਰ ਕੋਈ ਫਲਾਣਾ ਬੰਦੇ ਨੇ ਯਾਰ ਫਲਾਣੀ ਇਸਤਰੀ ਨੂੰ ਉਹਨੂੰ ਪਤਾ ਨਹੀਂ ਕੀ ਹੋ ਗਿਆ ਚੰਗੀ ਭਲੀ ਸੀ ਉਹ ਉਹਨੂੰ ਪਤਾ ਨਹੀਂ ਕੀ ਹੋ ਗਿਆ ਇਹ ਜਿਹੜੀ ਬਿਸਲ ਫੈਟ ਜਿਹਦੇ ਹਾਰ ਤੇ ਜਾਮਗੀ ਨਾ ਕੋਈ ਡਾਕਟਰ ਨਹੀਂ ਬਚਾ ਸਕਦਾ ਸਿੱਧੀ ਮੌਤ ਜੇ ਆਪਣੀ ਬੀ ਐਮ ਆਈ ਬੱਬ ਕੀ ਨਾ ਤਾਂ ਗੁਰਮੁਖ ਪਿਆਰਿਓ ਸਾਨੂੰ ਨਹੀਂ ਪਤਾ ਕੀ ਕੀ ਸਾਡੇ ਨਾਲ ਹੋਣਾ ਜੇ ਤੁਸੀਂ ਸਭ ਕੁਝ ਜਾਣਕਾਰੀ ਲੈਣਾ ਚਾਹਤੇ ਹੋ ਨੇ ਮੇਰੇ ਨੰਬਰ ਤੇ ਸੰਪਰਕ ਕਰ ਸਕਦੇ ਹੋ 9464395801 ਅਸੀਂ ਆਪਣਾ ਪਰਿਵਾਰ ਨੇ ਜਿੰਦਗੀ ਸੁਧਾਰੀਆ ਮੈਂ ਆਪਣਾ ਬੇਟ 32 ਕਿਲੋ ਭਾਰਿਤ ਪੇਟ ਘਟਾਇਆ ਮੈਡਮ ਨੇ ਸਿੰਘਣੀ ਨੇ ਉਹਨਾਂ ਨੇ 22 23 ਕਿਲੋ ਭਾਰ ਨ ਘਟਾਇਆ ਦਸੰਝੇ ਪੇਟ ਘਟਾਇਆ ਤੇ ਲਾਇਫ ਸਾਡੀ ਵਧੀਆ ਹੋ ਗਈ ਆ ਉਹਨਾਂ ਨੂੰ ਅਲਰਜੀ ਬੜੀ ਸੀ ਢੋਹੀ ਬੜੀ ਦੋ ਗਈ ਸੀ ਮੋਡੇ ਮੋਡੇ ਖੜਕਦੇ ਕੜਕੜ ਕਰਦੇ ਤੁਰਿਆ ਨਹੀਂ ਆਂਦਾ ਸੀ ਬੈਠਿਆ ਨਹੀਂ ਆਦਾ ਉੱਠਿਆ ਨਹੀਂ ਆਦਾ ਸੀ ਸਾਹ ਬੜਾ ਜਾਂਦਾ ਪ੍ਰੋਬਲਮਾਂ ਹੀ ਪ੍ਰੋਬਲਮਾਂ ਸੀ ਜਿੰਨੀਆਂ ਪ੍ਰੋਬਲਮਾਂ ਕਹੇ ਲਈ ਉੰਨੀ ਪ੍ਰੋਬਲਮਾਂ ਦੀ ਪਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਹੁਣ ਬੜੇ ਸੁਖੀ ਆ ਤੇ ਬੜੀ ਸਾਡੀ ਲਾਇਫ ਵਧੀਆ ਹੋ ਗਈ ਤੇ ਸਭ ਕੁਝ ਇੱਧਰ ਹੈਲਥ ਵੀ ਹੈ ਵੈਲਥ ਵੀ ਹੈ ਜੇ ਤੁਸੀਂ ਚਾਹੁੰਦੇ ਤੇ ਜਰੂਰ ਸੰਪਰਕ ਕਰੋ ਆਪਣਾ ਨਾਤਾ ਬਦਲੋ ਤੇ ਇਹ ਫਰੈਂਸ ਲਵੋ ਜਾਦੀ ਜਗਾ ਦੂਜੀ ਜਗਾ ਇਹ ਰਚ ਦਿੰਨੇ ਆ ਹੋਲ ਡਰਕ ਦੀ ਜਗਾ ਅਸੀਂ ਹਾਈਡਰੇਟ ਦਿੰਨੇ ਆ ਸਕਿਨ ਵਾਤੇ ਸਕਿਨ ਵਾਟਰ ਤੇ ਆਪਣਾ ਐਲੋਵੇਰਾ ਸਿੰਪਲੀ ਤੇ ਸਰੀਰ ਨੂੰ ਪਾਵਰ ਦੇਣ ਵਾਤੇ ਸ਼ੇਕ ਆ ਅਤੇ ਸਾਰੇ ਤਰ੍ਹਾਂ ਦੇ ਚੀਜ਼ਾਂ ਰਿਪਲੇਸ ਕਰਦੇ ਆ ਜੇ ਤੁਸੀਂ ਚਾਹੋ ਤੇ ਜਰੂਰ ਮੇਰੇ ਵੀਰੋ ਭੈਣੋ ਪਰਾਵੋ ਸੰਪਰਕ ਕਰਲੋ ਇੱਕ ਬਾਣਾ ਪਾਇਆ ਮਹਾਰਾਜ ਦਾ ਗੁਰੂ ਦਾ ਸਿੱਖਾ ਇੱਕ ਵੀ ਗੱਲ ਝੂਠ ਨਹੀਂ ਬੋਲਾਂਗਾ ਜ਼ਿੰਦਗੀ ਬਦਲ ਜਾਣੀ ਆ ਤੁਸੀਂ ਜੋਮ ਕਲਾਸ ਸੁਣੋ ਸਾਡੀ ਤੇ ਜ਼ਿੰਦਗੀ ਬਦਲ ਜਾਣੀ ਆ ਇਕੱਖਾਂ ਤੋਂ ਲੱਖਾਂ ਤੱਕ ਪਹੁੰਚਾ ਦਿੰਦੀ ਆ ਹਰ ਵੱਲ ਕਹਿ ਵੀ ਕੋ ਸੁਭਾ ਵੀ ਦੇਖਾਈ ਪ੍ਰਵਾਨ ਜੋਮ ਕਲਾਸ ਕਰੋ ਦਰਸ਼ਨ ਆਓ ਇਹ ਵਜਨ ਘਟਾਉਣਾ ਜਾਂ ਵਜਨ ਵਧਾਉਣਾ ਕੀ ਬੰਦੇ ਸੁੱਕੇ ਜੇ ਨੇ ਉਹਨਾਂ ਨੂੰ ਵੀ ਪੂਰਾ ਨਾ ਓਕੇ ਕਰ ਦਿੰਦੀ ਆ ਸੋ ਮੇਰੇ ਵੱਲੋਂ ਸੀਨੀਅਰਾਂ ਦਾ ਸਾਰੇ ਦਾ ਵਰਮਕ ਸਰ ਦਾ ਔਰ ਰਣ ਸਰ ਦਾ ਡਾਕਟਰ ਕਰਮਜੀਤ ਮੈਡਮ ਪ੍ਰਦੀਪ ਕੌਰ ਔਰ ਮੈਡਮ ਸਤਵੰਦਰ ਕੌਰ ਮੈਡਮ ਮਨਪ੍ਰੀਤ ਕੌਰ ਸਰਦਾਰ ਸੁਖਵਿੰਦਰ ਸਿੰਘ ਮੈਡਮ ਸੁਰਜੀਤ ਕੌਰ ਮੈਡਮ ਕੁਲਦੀਪ ਕੌਰ ਸੋ ਸਾਰਾ ਸਾਰੇ ਸੀਨੀਅਰਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਜ਼ਿੰਦਗੀ ਤਬਦੀਲੇ ਲਿਆਂਦੀਆਂ ਨੇ ਸੋ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਸ਼ੁਰੂ ਕਰੋ ਮਹਿੰਗੀ ਨਹੀਂ ਹੈ ਮਹਿੰਗੀ ਦਾ ਕੁਝ ਵੀ ਨਹੀਂ ਹੈ ਸਵਾਸਾਂ ਤੋਂ ਉੱਪਰ ਕੁਝ ਮਹਿੰਗਾ ਨਹੀਂ ਜਿੱਦੇ ਸਵੀਰ ਸਰੀਰ ਚੱਲਿਆ ਗਿਆ ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ ਆਪਾਂ ਦੇਖਦਾ ਦੁਨੀਆ ਲੰਘਦੀ ਜਾ ਰਹੀ ਆ ਜਾ ਰਹੀ ਆ ਸੁਸਕਰ ਕੇ ਹਰ ਬਲ ਲਵ ਜਿੰਦਗੀ ਬਚਾਓ ਇਹ 100% ਗਰੰਟੀ ਹੈ ਮੇਰੀ ਕੰਪਨੀ ਕਲੇਮ ਨਹੀਂ ਕਰਦੀ ਦੁੱਖਾਂ ਦਾ ਨਾਸ ਕਰਦੀ ਆ ਤੇ ਇੱਕ ਵੀ ਦੁੱਖ ਸਰੀਰ ਤੇ ਨਹੀਂ ਰਹਿਣ ਦਿੰਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ